ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਜਰਸੀ ਗਾਂ ਟੌਪ ਦੀ, ਠੀਕ ਹੈ ਜੀ। 7 ਮਹੀਨਿਆਂ ਦੀ ਗੱਭਣ ਹੈ ਜੀ, ਠੀਕ ਹੈ ਜੀ। ਤੇ 3 3.5 ਕਿਲੋ ਲੀਟਰ ਦੁੱਧ ਦਿੰਦੀ ਆ ਤੇ ਵੱਧ ਜਾਣਕਾਰੀ ਆਪਾਂ ਨੂੰ ਬਾਈ ਦੱਸੂਗਾ ਜੀ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਆ ਭਦੌੜ, ਠੀਕ ਹੈ ਜੀ, ਇੱਧਰ ਤਪਾ ਆ ਸੜਕ ਜਾਂਦੀ ਆ, ਠੀਕ ਹੈ ਜੀ, ਇੱਧਰ ਦੀ ਇਹ ਜਾਂਦੀ ਹੈ ਭਦੌੜ, ਦੂਜੀ ਸਾਈਡ ਜਾਂਦੀ ਹੈ ਤਪੇ, ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ, ਕਰਦੇ ਆ ਜੀ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ।
ਹਾਂਜੀ।
ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈਗਾ ਆਪਣਾ 99154 66734।
ਹਾਂਜੀ। ਠੀਕ ਹੈ ਜੀ।
ਇਹ ਜਿਹੜੀ ਜਰਸੀ ਹੈ ਗੱਭਣ ਤੋਕੜ ਵੈੜ ਆ, ਪਹਿਲਾ ਸੂਆ, ਦੂਜੇ ਸੂਏ ਨੂੰ ਗੱਭਣ ਆ।
ਹਾਂਜੀ।
ਫੇਸ ਫੂਸ ਕੁਆਲਿਟੀ ਸਾਰੀ ਟੌਪ ਬਰੀਡ ਦੀ ਆ।
ਠੀਕ ਹੈ ਜੀ।
ਇਹ ਮੰਨ ਲਓ ਵੀ 7ਵਾਂ ਮਹੀਨਾ ਇਹਨੂੰ ਸਟਾਰਟ ਹੀ ਆ, ਸੇ ਦੀ ਗੱਭਣ ਹੋ ਗਈ।
ਠੀਕ ਹੈ ਜੀ।
3 ਕਿਲੋ ਦੁੱਧ ਇੱਕ ਟਾਈਮ ਹੀ ਚੋਣੇ ਆ ਇਹਨੂੰ, ਡਰਾਈ ਕਰਨ ਚ ਫਾਇਦਾ, ਤੁਹਾਨੂੰ ਪਤਾ ਮੂਹਰੇ ਜਾਨਵਰ ਚੰਗਾ ਬਰੀਡ ਦਾ।
ਠੀਕ ਹੈ ਜੀ। ਥਣ ਥੁਣ ਵੀਰੇ ਓਕੇ ਜਮਾ?
ਜਿਹਨੇ ਕੁਆਲਿਟੀ ਬੇਸ ਤੇ ਸਭ ਕੁਝ ਓਕੇ, ਅਗਲੇ ਨੇ ਚੋ ਕੇ ਵੇਖ ਲੈਣੀ ਆ ਤਾਂ ਇੱਕ ਟਾਈਮ, ਐ ਨਹੀਂ ਗੱਲ ਕੋਈ।
ਠੀਕ ਹੈ ਜੀ। ਦੋ ਟਾਈਮ ਚੋਲੇ ਚਾਹ ਆਪਾਂ ਨੂੰ ਕੀ ਆ।
ਇਹਦਾ ਹਾਂ ਦੋ ਟਾਈਮ ਚੋਲੇ, ਇੱਕ ਚੋਲੇ ਆਪਦਾ।
ਹਾਂਜੀ ਹਾਂਜੀ।
ਤੇ ਇਹਦਾ 42,000 ਰੁਪਏ ਚੋਂ ਆਪਾਂ ਮਾਨਤਾਨ ਕਰ ਦਾਂਗੇ। ਬਾਕੀ ਆਪਣੇ ਕੋਲੇ ਅੰਦਰ HF ਤੇ ਜਰਸੀਆਂ ਵੱਛੀਆਂ ਹੋਰ ਬਹੁਤ ਚੰਗੀਆਂ ਨੇ।
ਠੀਕ ਹੈ ਜੀ।
ਉਹ ਥੋੜਾ ਜਿਹਾ ਹਲੇ ਧੁੱਪ ਹੋਣ ਦੇ ਕਾਰਨ ਤੇ ਅੰਦਰ ਜਗ੍ਹਾ ਭੀੜੀ ਆ ਥੋੜੀ ਜਿਹੀ, ਉਹਦਾ ਕਰਕੇ ਨਹੀਂ ਹਲੇ ਆਪਾਂ ਉਹ ਪੂਰੀ ਵੀਡੀਓ ਬਣਾਈ, ਉਹ ਆਪਾਂ ਬਣਾ ਲਾਂਗੇ ਸ਼ਾਮ ਨੂੰ।
ਮਾੜੀ ਤੋਰ ਕੇ ਦਿਖਾਓਗੇ ਵੀਰ ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਵੀ ਮਰਜ਼ੀ ਬੰਦਾ ਆ ਸਕਦਾ, ਲਿਜਾ ਸਕਦਾ ਦੇਖ ਕੇ ਪਸੰਦ ਕਰਕੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ, ਬਾਈ ਦਾ ਪਰਿਵਾਰ ਦਾ, ਹਾਂ, ਪਰਿਵਾਰ ਦਾ ਕੰਮ ਆ ਬਾਈ ਦਾ, ਦੇਖ ਸਕਦੇ ਹੋ।
HF ਲੈ ਲੇ, ਜਰਸੀ ਲੈ ਲੇ।
ਬਾਈ ਦੇ ਹੋਰ ਵੀ ਬੱਸੀਆਂ ਖੜੀਆਂ ਅੰਦਰ ਗਾਵਾਂ ਟੌਪ ਟੌਪ ਦੀਆਂ।
ਆ ਜਾ ਪੁੱਤ ਆ ਜਾ।
ਲਿਓ ਭਰਾ, ਮੋੜ ਲਿਓ। ਫੇਸ ਕੁਆਲਿਟੀ ਦੇਖਦੇ, ਤੋਰਾ ਤਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ।
20-20 22-22 ਕਿਲੋ ਵਾਲੀਆਂ ਵੀ ਆਪਣੇ ਕੋਲੇ ਹੈਗੀਆਂ ਨੇ ਜਰਸੀਆਂ ਸੂਣ ਵਾਲੀਆਂ, 30-32 ਕਿਲੋ ਵਾਲੀਆਂ HF ਤੇ ਕ੍ਰਾਸ ਵੀ ਹੈਗੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ, ਉਹ ਤੁਹਾਨੂੰ ਅਗਲੀ ਵੀਡੀਓ ਸ਼ੂਟ ਕਰਾਂਗੇ, ਉਹਦੇ 'ਚ ਤੁਹਾਨੂੰ ਦਿਖਾਵਾਂਗੇ ਸਾਰੀ। ਤੇ ਫੇਸਬੁੱਕ ਤੇ ਭਰਾ ਆਪਣਾ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.